ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਪਿਓਰ ਪਸ਼ਮੀਨੇ ਦੇ ਵਿੱਚ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬਹੁਤ ਪਿਆਰੀ ਕਲੈਕਸ਼ਨ ਹੈ। ਡਾਰਕ ਕਲਰ ਵੀ ਦਿਖਾਵਾਂਗੇ, ਲਾਈਟ ਕਲਰ ਵੀ ਦਿਖਾਵਾਂਗੇ। ਪਿਓਰ ਪਸ਼ਮੀਨੇ ਦੇ ਵਿੱਚ ਟਿਸਟਾ ਬ੍ਰਾਂਡ ਦੇ ਸੂਟ ਰਹਿਣਗੇ ਤੇ ਅੱਜ ਦਾ ਪ੍ਰਾਈਸ ਹੈਗਾ ਸੂਟਾਂ ਦਾ ਅਠੱਤੀ ਸੌ, ਅਠੱਤੀ ਸੌ ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਤੇ ਬਾਕੀ ਜਿਹੜੇ ਕੋਰੀਅਰ ਚਾਰਜੇਸ ਆ, ਉਹ ਵਿੱਚ ਇਨਕਲੂਡ ਨਹੀਂ ਹੁੰਦੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜੇਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜੇਸ ਮੈਂ ਤੁਹਾਨੂੰ ਦੱਸ ਹੀ ਦਿੱਤੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬਾਕੀ ਜਿਵੇਂ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ ਹੈ। ਤੁਸੀਂ ਸੂਟ ਦਾ ਨੰਬਰ ਤੇ ਕਲਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਆਨਲਾਈਨ ਹੀ ਕਰਾਉਣੀ ਪੈਣੀ ਹੈ। ਜਦੋਂ ਤੁਸੀਂ ਸੂਟ ਦੀ ਬੁਕਿੰਗ ਆਨਲਾਈਨ ਕਰਾਓਗੇ ਤਾਂ ਪਲੀਜ਼ ਪੇਮੈਂਟ ਆਨਲਾਈਨ ਹੀ ਕਰਾਉਣੀ ਪੈਣੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਬਲੈਕ ਕਲਰ ਦੇ ਵਿੱਚ ਹੈ ਜੀ ਆਪਣਾ ਸਭ ਤੋਂ ਪਹਿਲਾ ਸੂਟ। ਟਿਸਟਾ ਬ੍ਰਾਂਡ ਦੇ ਸੂਟ ਹੈ, ਬਿਲਕੁਲ ਪਿਓਰ ਪਸ਼ਮੀਨੇ ਦੇ ਵਿੱਚ ਹੈ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਮਲਟੀ ਪ੍ਰਿੰਟ ਦੇ ਵਿੱਚ, ਬਲੈਕ ਕਲਰ ਦੇ ਵਿੱਚ ਪਿਓਰ ਪਸ਼ਮੀਨੇ ਦਾ ਟਿਸਟਾ ਬ੍ਰਾਂਡ ਦਾ ਸੂਟ ਹੈ ਇਹ। ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਪਿਓਰ ਪਸ਼ਮੀਨੇ ਦੀ ਬਾਟਮ ਰਹੂਗੀ ਨਾਲ ਪਲੇਨ ਤੇ ਪਿਓਰ ਇਹ ਹੈ ਤਾਂ ਸ਼ਾਲ ਹੈ ਨਾਲ, ਇੱਕ ਤਰ੍ਹਾਂ ਦਾ ਦੁਪੱਟੇ ਵਰਗਾ ਹੀ ਸ਼ਾਲ ਹੁੰਦਾ, ਬਿਲਕੁਲ ਹੈ ਇੱਕ ਤਰ੍ਹਾਂ ਦਾ ਦੁਪੱਟਾ ਹੀ ਹੈ, ਪਰ ਥੋੜੀ ਸ਼ਾਲ ਲੁੱਕ ਦੇ ਵਿੱਚ ਹੁੰਦਾ ਦੁਪੱਟਾ। ਬਹੁਤ ਪਿਆਰਾ, ਪੂਰੇ ਢਾਈ ਮੀਟਰ ਦਾ ਰਹਿਣਾ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਦੇਖੋ ਸੂਟ ਦੀ ਲੁੱਕ ਦੇਖੋ, ਬਹੁਤ ਪਿਆਰਾ ਸਰਦਾਰੀ ਸੂਟ ਹੈ, ਚਾਹੇ ਬੁੜੀਆਂ ਪਾ ਲੈਣ ਚਾਹੇ ਕੁੜੀਆਂ ਪਾ ਲੈਣ, ਬਹੁਤ ਪਿਆਰੀ ਲੁੱਕ ਦੇ ਵਿੱਚ ਟਿਸਟਾ ਬ੍ਰਾਂਡ ਦਾ ਸੂਟ ਹੈ। ਅੱਜ ਦਾ ਆਪਣਾ ਪਹਿਲਾ ਅਠੱਤੀ ਸੌ ਪ੍ਰਾਈਸ ਦੇ ਨਾਲ, ਅਠੱਤੀ ਸੌ ਪ੍ਰਾਈਸ ਦੇ ਨਾਲ। ਪਹਿਲਾਂ ਤੁਹਾਨੂੰ ਬਲੈਕ ਕਲਰ ਦੇ ਵਿੱਚ ਆਪਣੇ ਕੋਲ ਅੱਜ ਤਿੰਨ ਸੂਟ ਹੈ ਅਲੱਗ-ਅਲੱਗ ਪ੍ਰਿੰਟ ਦੇ ਵਿੱਚ। ਪਹਿਲਾਂ ਤੁਹਾਨੂੰ ਬਲੈਕ ਕਲਰ ਦੇ ਵਿੱਚ ਹੀ ਸੂਟ ਦਿਖਾਵਾਂਗੇ। ਨੈਕਸਟ ਆ ਗਿਆ ਬਲੈਕ, ਕਿਉਂਕਿ ਸਰਦੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਹਿੱਟ ਸੇਲ ਹੁੰਦੀ ਹੈ ਜੀ ਬਲੈਕ ਸੂਟਾਂ ਦੀ, ਕਿਉਂਕਿ ਸਦਾ ਬਹਾਰ ਰਹਿੰਦਾ ਜੀ ਬਲੈਕ ਸੂਟ।
ਇਹ ਵੀ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣੀ ਪ੍ਰਿੰਟਿੰਗ ਦੇ ਵਿੱਚ ਸੂਟ ਰਹੂਗਾ, ਬਹੁਤ ਸੋਹਣਾ। ਬੇਸ ਹੈ ਜਿਹੜਾ ਸੂਟ ਦਾ ਉਹ ਬਲੈਕ ਹੀ ਹੈ, ਬੇਸ ਬਲੈਕ ਹੀ ਹੈ ਸੂਟ ਦਾ ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਹੁਤ ਪਿਆਰੀ ਪ੍ਰਿੰਟਿੰਗ। ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਸੋਹਣਾ ਪ੍ਰਿੰਟ ਹੈ। ਨਾਲ ਪਲੇਨ ਬਾਟਮ ਰਹੂਗੀ ਪਿਓਰ ਪਸ਼ਮੀਨੇ ਦੀ ਉਹ, ਤੇ ਪਿਓਰ ਦਾ ਸ਼ਾਲ ਹੈ ਜੀ ਨਾਲ, ਬਿਲਕੁਲ ਲਾਈਟ weight, ਪੂਰੇ ਢਾਈ ਮੀਟਰ ਦਾ। ਇਹ ਲੁੱਕ ਦੇ ਵਿੱਚ ਆਣਾ, ਦੇਖੋ ਲੁੱਕ ਦੇਖੋ ਸੂਟ ਦੀ, ਬਹੁਤ ਪਿਆਰਾ ਕਲਰ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਟਿਸਟਾ ਬ੍ਰਾਂਡ ਦੇ ਸੂਟ ਬੜੇ ਸੋਹਣੇ ਸਰਦਾਰੀ ਸੂਟ ਹੁੰਦੇ ਜੀ, ਫੈਬਰਿਕ ਤਾਂ ਕਮਾਲ ਦਾ ਹੀ ਹੈ। ਇਹ ਦੇਖੋ, ਇਹ ਲੁੱਕ, ਅਠੱਤੀ ਸੌ ਪ੍ਰਾਈਸ ਹੈ, ਅਠੱਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਟਿਸਟਾ ਬ੍ਰਾਂਡ ਦਾ ਹੀ ਸੂਟ ਹੈ, ਉਹ ਕਿੰਨਾ ਪਿਆਰਾ ਪਿਓਰ ਪਸ਼ਮੀਨੇ ਦੇ ਵਿੱਚ ਸੂਟ ਰਹਿਣਗੇ ਅੱਜ ਦੇ ਆਪਣੇ ਟਿਸਟਾ ਬ੍ਰਾਂਡ ਦੇ। ਇਹ ਲੁੱਕ ਦੇ ਵਿੱਚ ਆ, ਸੋਹਣਾ ਪ੍ਰਿੰਟ ਹੈ ਪਿਓਰ ਪਸ਼ਮੀਨੇ ਦੇ ਵਿੱਚ, ਬਲੈਕ ਬਾਟਮ ਰਹੂਗੀ ਨਾਲ ਪਿਓਰ ਪਸ਼ਮੀਨੇ ਦੀ। ਉਹ ਪ੍ਰਿੰਟਿੰਗ ਬਹੁਤ ਜ਼ਿਆਦਾ ਜ਼ਬਰਦਸਤ ਹੈ ਤੇ ਪਿਓਰ ਦਾ ਰਹਿਣਾ ਸ਼ਾਲ ਨਾਲ, ਪਿਓਰ ਦਾ ਸ਼ਾਲ ਹੈ। ਲੁੱਕ ਦੇਖੋ ਕਿੰਨੀ ਪਿਆਰੀ ਹੈ, ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ, ਬਹੁਤ ਸੋਹਣਾ। ਇਹ ਤਾਂ ਮੈਂ ਡਾਰਕ ਕਲਰ ਦੇ ਤੁਹਾਨੂੰ ਬਲੈਕ ਕਲਰ ਦੇ ਵਿੱਚ ਤਿੰਨ ਸੂਟ ਦਿਖਾਏ ਆ ਅਠੱਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸਕਿਨ ਕਲਰ ਦੇ ਵਿੱਚ, ਬਹੁਤ ਸੋਹਣਾ ਸਕਿਨ ਕਲਰ ਦੇ ਵਿੱਚ ਸੂਟ ਹੈ, ਮਲਟੀ ਪ੍ਰਿੰਟਿੰਗ ਦੇ ਨਾਲ, ਪੂਰੇ ਸਰਦਾਰੀ ਸੂਟ ਰਹਿਣਗੇ। ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ, ਬੇਸ ਹੈ ਜਿਹੜਾ ਸੂਟ ਦਾ ਸਕਿਨ ਹੈ ਤੇ ਪ੍ਰਿੰਟ ਤੁਸੀਂ ਦੇਖ ਹੀ ਲਿਆ, ਮਲਟੀ ਦੇ ਵਿੱਚ ਹੈਗੀ ਪ੍ਰਿੰਟਿੰਗ ਸੂਟ ਦੀ। ਪਿਓਰ ਪਸ਼ਮੀਨੇ ਦੀ ਸ਼ਰਟ ਹੈ, ਪਿਓਰ ਪਸ਼ਮੀਨੇ ਦੀ ਉਹ ਬਾਟਮ ਤੇ ਪਿਓਰ ਪਸ਼ਮੀਨੇ ਦਾ ਸ਼ਾਲ ਹੈ। ਇਹ ਲੁੱਕ ਦੇ ਵਿੱਚ ਆਣਾ, ਦੇਖੋ ਬਹੁਤ ਹੀ ਲਾਈਟ weight ਦੇ ਵਿੱਚ ਬਿਲਕੁਲ ਪਿਓਰ ਦਾ ਇਹ ਲੁੱਕ ਆ ਜਾਣੀ, ਬਹੁਤ ਸੋਹਣਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਅਠੱਤੀ ਸੌ ਪ੍ਰਾਈਸ ਹੈ, ਅਠੱਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ ਅੰਬੀ ਵਾਲਾ ਪ੍ਰਿੰਟ, ਇਹਦੀ ਬਾਟਮ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਸੈਲਫ ਦੇ ਵਿੱਚ ਬਾਟਮ ਹੈ। ਪਿਓਰ ਪਸ਼ਮੀਨੇ ਦੇ ਸੂਟ ਹੈ ਆਪਣੇ ਅੱਜ ਦੇ ਟਿਸਟਾ ਬ੍ਰਾਂਡ ਦੇ।
ਬਹੁਤ ਪਿਆਰਾ ਅੰਬੀ ਵਾਲਾ ਪ੍ਰਿੰਟ ਹੈ। ਪਿਓਰ ਪਸ਼ਮੀਨੇ ਦੀ ਸ਼ਰਟ ਹੈ ਤੇ ਸੈਲਫ ਦੇ ਵਿੱਚ ਪਿਓਰ ਪਸ਼ਮੀਨੇ ਦੀ ਬਾਟਮ ਰਹੂਗੀ ਤੇ ਨਾਲ ਪਿਓਰ ਦਾ ਹੀ ਸ਼ਾਲ ਰਹਿਣਾ ਨਾਲ। ਇਹ ਲੁੱਕ ਦੇ ਵਿੱਚ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ, ਬਹੁਤ ਪਿਆਰੇ ਸਰਦਾਰੀ ਸੂਟ ਹੈ ਜੀ। ਇਹ ਲੁੱਕ ਦੇ ਵਿੱਚ ਆ ਜਾਣਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਅਠੱਤੀ ਸੌ ਪ੍ਰਾਈਸ ਹੈ, ਅਠੱਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ, ਬਹੁਤ ਸੋਹਣਾ ਲਾਈਟ ਜਿਹਾ ਯੈਲੋ ਕਲਰ ਹੈ। ਇਹ ਵੀ ਸੈਲਫ ਦੇ ਵਿੱਚ ਬਾਟਮ ਹੈ। ਇਹ ਜਾਣੀ ਹੈ ਸ਼ਰਟ। ਖੁੱਲਦਾ ਨਹੀਂ, ਨੀਚੇ ਨੂੰ ਲੱਗਦਾ। ਪ੍ਰਿੰਟ ਦੇਖੋ ਇਹ ਵਾਲੇ ਸੂਟ ਦਾ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ, ਬਹੁਤ ਪਿਆਰੀ ਪ੍ਰਿੰਟਿੰਗ ਹੈ ਵਾਲੇ ਸੂਟ ਦੀ। ਤੇ ਸ਼ਰਟ ਦੀ ਪ੍ਰਿੰਟਿੰਗ ਆ ਗਈ, ਪਿਓਰ ਪਸ਼ਮੀਨੇ ਦੀ ਸ਼ਰਟ ਹੈ, ਪਿਓਰ ਪਸ਼ਮੀਨੇ ਦੀ ਸੈਲਫ ਦੇ ਵਿੱਚ ਬਾਟਮ ਹੈ, ਬਹੁਤ ਪਿਆਰੀ, ਤੇ ਪਿਓਰ ਦਾ ਸ਼ਾਲ ਹੈ ਨਾਲ, ਪਿਓਰ ਦਾ ਸ਼ਾਲ। ਇਹ ਲੁੱਕ ਆ ਗਿਆ ਸੂਟ, ਬਹੁਤ ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਅਠੱਤੀ ਸੌ ਪ੍ਰਾਈਸ ਹੈ। ਤੇ ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਲਾਈਟ ਜਾਂ ਸੋਬਰ ਸੂਟ, ਇਹ ਵੀ ਸਕਿਨ ਟੋਨ ਤੇ ਹੈ। ਇਹ ਲੁੱਕ ਆ ਜਾਣੀ ਹੈ। ਦੇਖੋ ਕਿੰਨਾ ਪਿਆਰਾ ਲਾਈਟ ਕਲਰ ਹੈ, ਪਿਓਰ ਪਸ਼ਮੀਨੇ ਦੀ ਸ਼ਰਟ ਹੈ, ਸੈਲਫ ਦੇ ਵਿੱਚ ਪਿਓਰ ਪਸ਼ਮੀਨੇ ਦੀ ਬਾਟਮ ਰਹੂਗੀ ਨਾਲ ਤੇ ਪਿਓਰ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ। ਪੂਰੇ ਢਾਈ ਢਾਈ ਮੀਟਰ ਦਾ ਪੂਰੇ ਦੁਪੱਟੇ ਵਰਗੀ ਲੁੱਕ ਹੈ ਜੀ ਸ਼ਾਲ ਦੀ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ, ਕਿੰਨਾ ਪਿਆਰਾ ਸੂਟ। ਨੈਕਸਟ ਆ ਗਿਆ ਸੂਟ, ਸੋ ਬਹੁਤ ਪਿਆਰਾ ਸੂਟ ਹੈ। ਜਿਨ੍ਹਾਂ ਨੂੰ ਥੋੜਾ ਜਿਹਾ ਡਾਰਕ ਕਲਰ ਪਸੰਦ ਹੈ, ਬਹੁਤਾ ਡਾਰਕ ਵੀ ਨਹੀਂ, ਵੀ ਬੜਾ ਸੋਹਣਾ ਸੋਬਰ ਡਿਜ਼ਾਈਨ ਹੈ। ਬਿਲਕੁਲ ਪਿਓਰ ਪਸ਼ਮੀਨੇ ਦੀ ਸ਼ਰਟ ਆ ਗਈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ ਵਾਲੇ ਸੂਟ ਦਾ ਵੀ, ਬਹੁਤ ਪਿਆਰੀ ਪ੍ਰਿੰਟਿੰਗ ਹੈ ਸ਼ਰਟ ਦੀ। ਪਿਓਰ ਪਸ਼ਮੀਨੇ ਦੀ ਬਾਟਮ ਰਹੂਗੀ ਸੈਲਫ ਦੇ ਵਿੱਚ ਤੇ ਪਿਓਰ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ।
ਇਹ ਲੁੱਕ ਆ ਗਈ, ਦੇਖੋ ਕਿੰਨਾ ਪਿਆਰਾ। ਪ੍ਰਿੰਟਿੰਗ ਦੇਖੋ ਸੂਟ ਦੀ, ਬਹੁਤ ਪਿਆਰਾ ਸੂਟ ਹੈ। ਅਠੱਤੀ ਸੌ ਪ੍ਰਾਈਸ ਦੇ ਨਾਲ, ਅਠੱਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਸੂਟ ਆ ਗਿਆ, ਬਹੁਤ ਹੀ ਪਿਆਰਾ। ਨੈਕਸਟ ਸੂਟ ਆ ਗਿਆ, ਬਹੁਤ ਪਿਆਰਾ, ਸਕਿਨ ਕਲਰ ਦੇ ਵਿੱਚ ਹੈ। ਜਿਹੜਾ ਇਹ ਵਾਲਾ ਸੂਟ ਤੁਹਾਨੂੰ ਦਿਖਾਇਆ, ਇਹਦੇ ਨਾਲ ਦੇ ਆਪਣੇ ਕੋਲ ਦੋ ਸੂਟ ਹੈਗੇ। ਜੇ ਤੁਸੀਂ ਜਿਵੇਂ ਕਈ ਵਾਰੀ ਦੋ ਸੂਟ ਵੀ ਲੈਣੇ ਹੁੰਦੇ ਆ ਸੇਮ ਕਲਰ ਦੇ, ਤਾਂ ਆਪਣੇ ਕੋਲ ਸੇਮ ਦੇ ਨਾਲ ਦੇ ਦੋ ਸੂਟ ਹੈਗੇ ਆ ਇਹਦੇ ਨਾਲ ਦੇ। ਤੇ ਨੈਕਸਟ ਆ ਗਿਆ, ਬਹੁਤ ਪਿਆਰਾ, ਸਕਿਨ ਬੇਸ ਦੇ ਵਿੱਚ ਹੈ ਜੀ ਸੂਟ ਇਹ ਵੀ, ਸਕਿਨ ਬੇਸ ਦੇ ਵਿੱਚ। ਤੇ ਪ੍ਰਿੰਟਿੰਗ ਦੇਖੋ ਸੂਟ ਦੀ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵਾਲੇ ਸੂਟ, ਬਹੁਤ ਪਿਆਰੀ ਪ੍ਰਿੰਟਿੰਗ ਸਕਿਨ ਦੇ ਵਿੱਚ। ਪਿਓਰ ਪਸ਼ਮੀਨੇ ਦੀ ਨਾਲ ਪਲੇਨ ਬਾਟਮ ਰਹੂਗੀ ਤੇ ਨਾਲ ਪਿਓਰ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ ਨਾਲ ਪੂਰੇ ਢਾਈ ਮੀਟਰ ਦਾ। ਇਹ ਲੁੱਕ ਦੇ ਵਿੱਚ ਬਹੁਤ ਪਿਆਰੇ ਸਰਦਾਰੀ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਕਿੰਨਾ ਪਿਆਰਾ ਸੂਟ। ਅਠੱਤੀ ਸੌ ਪ੍ਰਾਈਸ ਹੈ ਜੀ, ਅਠੱਤੀ ਸੌ ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਟਿਸਟਾ ਬ੍ਰਾਂਡ ਦੇ ਪਿਓਰ ਪਸ਼ਮੀਨੇ ਦੇ ਵਿੱਚ ਸੂਟ ਦਿਖਾਏ ਆ ਅਠੱਤੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you.